ਕੀ ਫਤਿਹ।
ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਓ। ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਓ। ਕੀਤਾ ਲੋੜੀਏ ਕੰਮ ਸੋ ਹਰ ਪੈ ਆਖੀਐ, ਕਾਰਜ ਦਿਓ ਸਵਾਰ ਸਤਿਗੁਰ ਸਚ ਸਾਖੀਐ। ਸੰਤਾਂ ਸੰਗ ਨਿਦਾਨ ਅੰਮ੍ਰਿਤ ਸਾਖੀਐ, ਭੈ ਭੰਜਨ ਮਿਹਰਬਾਨ ਦਾਸ ਕੀ ਰਾਖੀਐ। ਨਾਨਕ ਹਰ ਗੁਣ ਗਾਈ ਅਲਖ ਪ੍ਰਭ ਲਾਖੀਐ। ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਓ। ਟੋਡੀ ਮਹਿਲਾ ਪੰਜਵਾਂ। ਹਰ ਹਰ ਚਰਨ ਹਿਰਦੇ ਉਰ ਧਾਰੀ, ਸਿਮਰ ਸੁਆਮੀ ਸਤਿਗੁਰ ਆਪਣਾ, ਕਾਰਜ ਸਫਲ ਹਮਾਰੀ। ਰਹਾਉ। ਪੁੰਨ ਦਾਨ ਪੂਜਾ ਪਰਮੇਸ਼ਰ, ਹਰ ਕੀਰਤ ਤਤ ਵਿਚਾਰੀ। ਗੁਣ ਗਾਵਤ ਅਤੁਲ ਸੁਖ ਪਾਇਆ, ਠਾਕੁਰ ਅਗਮ ਅਪਾਰੀ। ਜੋ ਜਨ ਪਾਰ ਬ੍ਰਹਮ ਆਪਣੇ ਕੀਨੇ, ਤਿਨ ਕਾ ਬਹੁਰ ਕਛ ਨਾ ਵਿਚਾਰੀ। ਨਾਮ ਰਤਨ ਸੁਨ ਜਪ ਜਪ ਜੀਵਾ, ਹਰ ਨਾਨਕ ਕੰਠ ਮਜਾਰੀ। ਨਾਮ ਰਤਨ ਸੁਨ ਜਪ ਜਪ ਜੀਵਾ, ਹਰ ਨਾਨਕ ਕੰਠ ਮਜਾਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਰਮ ਸਨਮਾਨਯੋਗ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਸਤਿਗੁਰ ਪਾਤਸ਼ਾਹ ਮਹਾਰਾਜ ਦੀ ਰਹਿਮਤ ਦੇ ਸਦਕਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਦੀ ਚਰਨ ਛੋਹ ਪ੍ਰਾਪਤ ਅਸਥਾਨ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਜੀ ਦੀ ਮੁਕੱਦਸ ਗੋਦ ਦੇ ਅੰਦਰ ਜੁੜ ਮਿਲ ਬੈਠੇ ਆ। ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਕਿਰਪਾ ਕਰਨਾ ਕੀਤੀ ਹੈ। ਅੱਜ ਅੰਮ੍ਰਿਤ ਵੇਲੇ ਜੋ ਪਾਵਨ ਹੁਕਮਨਾਮਾ ਸਾਹਿਬ ਪਾਤਸ਼ਾਹ ਮਹਾਰਾਜ ਜੀ ਨੇ ਬਖਸ਼ਣਾ ਕੀਤੇ ਨੇ, ਆਪ ਜੀ ਨੇ ਮੰਗਲਾ ਚਰਨ ਦੇ ਰੂਪ ਦੇ ਅੰਦਰ ਸਰਵਣ ਕਰਨਾ ਕੀਤੇ। ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਕਿਰਪਾ ਕਰਨ ਜਿੱਥੇ ਸਾਧ ਸੰਗਤ ਦੀਆਂ ਘੜੀਆਂ ਨੂੰ ਬਖਸ਼ਣਾ ਕੀਤਾ ਹੈ, ਉੱਥੇ ਪਾਤਸ਼ਾਹ ਮਹਾਰਾਜ ਜੀ ਆਪਣੇ ਨਾਮ ਦੀ ਦਾਤ ਵੀ ਬਖਸ਼ ਦੇਣ। ਆਓ ਸ਼ਬਦ ਦੀ ਵਿਚਾਰ ਆਰੰਭ ਕਰਨ ਤੋਂ ਪਹਿਲਾਂ ਵਾਲੀਏ ਕੁੱਲ ਆਲਮ ਰੂਹਾਨੀਅਤ ਦੇ ਮੁਜੱਸਮੇ, ਸਾਂਝੀ ਮਨੁੱਖਤਾ ਨੂੰ ਸਾਂਝਾ ਉਪਦੇਸ਼ ਦੇਣ ਵਾਲੇ ਕਲ ਯੁੱਗ ਦੇ ਸਰਬੰਸ ਦਾਨੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਦੀ ਬਖਸ਼ੀ ਹੋਈ ਫਤਿਹ ਨੂੰ ਗੁਜਾਉਣਾ ਕਰੀਏ ਜੀ। ਲਵਾਈਏ ਗੁਰੂ ਪਾਤਸ਼ਾਹ ਮਹਾਰਾਜ ਦੇ ਚਰਨਾਂ ਦੇ ਵਿੱਚ ਹਾਜ਼ਰੀ। ਪਾਤਸ਼ਾਹ ਮਹਾਰਾਜ ਜੀ ਕਿਰਪਾ ਕਰਨ ਸਾਡਾ ਜਿਹੜਾ ਚੱਲਿਆ ਚੱਲਿਆ ਕਦਮ ਕਦਮ ਲੇਖੇ ਦੇ ਵਿੱਚ ਲੱਗ ਸਕੇ। ਦਾਸ ਨੂੰ ਬਖਸ਼ੋ ਜੀ ਅਸੀਸ, ਜਿਤਨੀ ਕਿ ਪਾਤਸ਼ਾਹ ਮਹਾਰਾਜ ਨੇ ਸਮਤ ਬਖਸ਼ੀ ਹੈ, ਬਖਸ਼ੀ ਹੋਈ ਮੱਤ ਦੇ ਅਨੁਸਾਰ ਉਸ ਅਕਾਲ ਪੁਰਖ ਵਾਹਿਗੁਰੂ ਦੇ ਬਖਸ਼ੇ ਹੋਏ ਪਾਵਨ ਹੁਕਮਨਾਮਾ ਸਾਹਿਬ ਦੇ ਸ਼ਬਦ ਦੇ ਨਾਲ ਪ੍ਰੀਤ ਪਾਉਣੀ ਕਰਦੇ ਆ, ਵਿਚਾਰਧਾਰਾ ਕਰਨਾ ਕਰਦੇ ਆ। ਬੁਲਾਓ ਫਤਿਹ, ਗੱਜ ਵੱਜ ਕੇ ਆਖਣਾ ਕਰੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਟੋਡੀ ਮਹਿਲਾ ਪੰਜਵਾਂ। ਹਰ ਹਰ ਚਰਨ ਹਿਰਦੇ ਉਰ ਧਾਰੀ, ਸਿਮਰ ਸੁਆਮੀ ਸਤਿਗੁਰ ਆਪਣਾ, ਕਾਰਜ ਸਫਲ ਹਮਾਰੇ।
ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਟੋਡੀ ਰਾਗ ਦੇ ਅੰਦਰ ਜਗ ਦੀ ਜੋਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਦੇ ਪਾਵਨ ਅੰਗ ਸੱਤ ਸੌ ਅਠਾਰਾਂ ਦੇ ਉੱਪਰ ਇਸ ਸ਼ਬਦ ਨੂੰ ਸੁਭਾਇਮਾਨ ਕਰਨਾ ਕਰਦੇ ਨੇ। ਪਾਤਸ਼ਾਹ ਮਹਾਰਾਜ ਜੀ ਰਹਾਉ ਵਾਲੇ ਬੰਦਾ ਦੇ ਅੰਦਰ ਮਨੁੱਖ ਨੂੰ ਇੱਕ ਜਿਹੜੀ ਪਾਤਸ਼ਾਹ ਮਹਾਰਾਜ ਨੇ ਤਲਬ ਦਿੱਤੀ ਹੋਈ ਹੈ, ਤਲਬ ਦੇ ਅਨੁਸਾਰ ਪਾਤਸ਼ਾਹ ਮਹਾਰਾਜ ਦੇ ਚਰਨਾਂ ਦੇ ਵਿੱਚ ਇਹ ਅਰਦਾਸ ਬੰਦਨਾ ਕਰਨਾ ਕਰਦਾ ਹੈ। ਉਦਾਹਰਨ ਤੌਰ ਤੇ ਦੇਖਣਾ ਕਰੀਏ, ਅਸੀਂ ਸਾਰੇ ਜਦੋਂ ਕੋਈ ਵੀ ਕਾਰਜ ਕਰਨਾ ਕਰਦੇ ਹਾਂ ਤੇ ਪਾਤਸ਼ਾਹ ਮਹਾਰਾਜ ਦਾ ਜਿੱਥੇ ਸ਼ੁਕਰਾਨਾ ਕੀਤਾ ਜਾਂਦਾ ਹੈ, ਉੱਥੇ ਪਾਤਸ਼ਾਹ ਮਹਾਰਾਜ ਦੇ ਚਰਨਾਂ ਦੇ ਵਿੱਚ ਅਰਦਾਸ ਵੀ ਕੀਤੀ ਜਾਂਦੀ ਹੈ ਕਿ ਪਾਤਸ਼ਾਹ ਮਹਾਰਾਜ ਜੀ ਕਿਰਪਾ ਕਰਨੀ, ਸਾਡੇ ਆਪਣੇ ਸੇਵਕਾਂ ਦੀ ਜਿਹੜੀ ਲਾਜ ਪੱਤ ਰੱਖ ਲੈਣੀ ਤੇ ਆਰੰਭੇ ਹੋਏ ਕਾਰਜਾਂ ਦੇ ਵਿੱਚ ਪਾਤਸ਼ਾਹ ਮਹਾਰਾਜ ਜੀ ਸਫਲਤਾ ਬਖਸ਼ਣੀ। ਤੇ ਪਾਤਸ਼ਾਹ ਮਹਾਰਾਜ ਜੀ ਫਿਰ ਕਿਰਪਾ ਵੀ ਕਰਨਾ ਕਰਦੇ ਨੇ, ਜਿਹੜੇ ਗੁਰਸਿੱਖ ਉਸ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਦੀ ਸਦਕਾ ਸ਼ਬਦ ਦੇ ਨਾਲ ਜੁੜੇ ਹੋਏ ਹੁੰਦੇ ਨੇ, ਉਸ ਪਰਮਾਤਮਾ ਦੇ ਨਾਮ ਦੇ ਨਾਲ ਜੁੜੇ ਹੁੰਦੇ ਨੇ ਤੇ ਹਮੇਸ਼ਾ ਉਸ ਅਕਾਲ ਪੁਰਖ ਵਾਹਿਗੁਰੂ ਦਾ ਓਟ ਆਸਰਾ ਤੱਕਣਾ ਕਰਦੇ ਨੇ, ਤੇ ਫਿਰ ਉਹ ਮਨ ਹਿਰਦੇ ਰੂਪੀ ਦੇ ਵਿੱਚ ਹਮੇਸ਼ਾ ਉਸ ਅਕਾਲ ਪੁਰਖ ਵਾਹਿਗੁਰੂ ਦੇ ਮਿਲਣ ਵਾਸਤੇ ਉਹਨਾਂ ਦੇ ਹਿਰਦੇ ਦੇ ਵਿੱਚ ਜਿਹੜੀ ਉਹ ਤਾਂਘ ਲੱਗੀ ਰਹਿੰਦੀ ਹੈ। ਤੇ ਪਾਤਸ਼ਾਹ ਮਹਾਰਾਜ ਜੀ ਕਿਰਪਾ ਕਰਨਾ ਕਰਦੇ ਨੇ, ਹਰ ਹਰ ਚਰਨ ਹਿਰਦੈ ਉਰ ਧਾਰੀ, ਕਿ ਉਸ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਹਮੇਸ਼ਾ ਆਪਣੇ ਮਨ ਦੇ ਭਾਂਡੇ ਦੇ ਅੰਦਰ ਸਿਮਰਨਾ ਕਰ ਤੇ ਹਿਰਦੇ ਦੇ ਵਿੱਚ ਉਸ ਅਕਾਲ ਪੁਰਖ ਵਾਹਿਗੁਰੂ ਦੇ ਨਾਮ ਨੂੰ ਜਿਹੜਾ ਧਾਰਨਾ ਕਰ ਲੈ। ਤੇ ਪਾਤਸ਼ਾਹ ਮਹਾਰਾਜ ਜੀ ਕਿਰਪਾ ਕਰਨਾ ਕਰਦੇ ਨੇ, ਸਮਝਾਉਣਾ ਕਰਦੇ ਨੇ। ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਸਮਝਾਉਣਾ ਕਰ ਰਹੇ ਨੇ ਮਨੁੱਖ ਨੂੰ, ਮਨ ਮਿਲ ਸੰਤ ਜਨਾ ਜਸ ਗਾਇਓ, ਕਿ ਉਹਨਾਂ ਸੰਤ ਜਨਾਂ ਦੇ ਨਾਲ ਮਿਲ ਜਾ ਜਿਹੜੇ ਉਸ ਅਕਾਲ ਪੁਰਖ ਵਾਹਿਗੁਰੂ ਦੇ ਨਾਮ ਦੇ ਨਾਲ ਜੁੜੇ ਹੋਏ ਨੇ। ਜਿਸ ਤਰ੍ਹਾਂ ਆਪਾਂ ਸਾਰੀ ਸਾਧ ਸੰਗਤ ਦੀਆਂ ਘੜੀਆਂ ਨੂੰ ਮਾਨਣਾ ਕਰ ਰਹੇ ਹਾਂ, ਆਪਣੇ ਬੜੇ ਵੱਡੇ ਭਾਗ ਨੇ, ਇਹ ਪਿਛਲੇ ਕੋਈ ਕਰਮ ਕੀਤੇ ਹੋਏ ਨੇ ਜਿਹੜੇ ਸਾਧ ਸੰਗਤ ਦੇ ਘੜੀਆਂ ਦੇ ਮਾਣਨ ਦਾ ਸੁਭਾਗ ਸਮਾਂ ਪ੍ਰਾਪਤ ਹੋਇਆ ਹੈ। ਸਾਧ ਸੰਗਤ ਦੇ ਵਿੱਚ ਮਿਲ ਕਰਕੇ ਉਸ ਅਕਾਲ ਪੁਰਖ ਵਾਹਿਗੁਰੂ ਦੀ ਬਾਣੀ ਦੇ ਨਾਲ ਪ੍ਰੀਤ ਪਾਉਣੀ ਕਰਦੇ ਹਾਂ, ਸ਼ਬਦ ਦੇ ਨਾਲ ਪ੍ਰੀਤ ਪਾਉਣੀ ਕਰਦੇ ਹਾਂ, ਤੇ ਪਾਤਸ਼ਾਹ ਮਹਾਰਾਜ ਜੀ ਅਨੇਕਾਂ ਉਦਾਹਰਨਾਂ ਦੇ ਕਰਕੇ ਮਨੁੱਖ ਨੂੰ ਸਮਝਾਉਣਾ ਕਰਦਾ ਕਰਨਾ ਕਰਦੇ ਨੇ ਕਿ ਜਿਨ੍ਹਾਂ ਨੇ ਉਹਨਾਂ ਸੰਤ ਜਨਾਂ ਦੇ ਨਾਲ ਮਿਲ ਕੇ ਉਸ ਪ੍ਰਭੂ ਦਾ, ਹਰੀ ਦਾ ਜਸ ਕੀਰਤਨ ਕਰ ਲਿਆ, ਨਾਮ ਦੇ ਨਾਲ ਜੁੜ ਗਏ ਨੇ, ਤੇ ਉਹਨਾਂ ਦੇ ਫਿਰ ਮਨ ਦੇ ਹਿਰਦੇ ਦੇ ਰੂਪੀ ਦੇ ਵਿੱਚ ਹਮੇਸ਼ਾ ਜਿਸ ਤਰ੍ਹਾਂ ਕੋਈ ਮਨੁੱਖ ਉਦਾਹਰਨ ਤੌਰ ਤੇ ਦੇਖਣਾ ਕਰੀਏ, ਜਿਹੜਾ ਰਤਨ ਨੂੰ ਉਹ ਚੁਗਣਾ ਕਰਦਾ ਹੈ, ਜਦੋਂ ਸ਼ਬਦ ਦੇ ਨਾਲ ਪ੍ਰੀਤ ਪਾਉਂਦੀ ਹੈ ਤੇ ਪ੍ਰੀਤਮ ਦੇ ਨਾਲ ਇੱਕ ਤਰ੍ਹਾਂ ਦੀ ਜਿਹੜੀ ਉਹ ਗੱਲਬਾਤ ਕਰਕੇ ਮਨ ਹਿਰਦੇ ਰੂਪੀ ਦੇ ਵਿੱਚੋਂ ਜਿਹੜਾ ਹਨੇਰਾ ਹੋਇਆ ਹੁੰਦਾ ਹੈ, ਉਹ ਚਾਨਣ ਦੇ ਤੌਰ ਤੇ ਜਿਹੜਾ ਉਹ ਬਦਲ ਜਾਂਦਾ ਹੈ। ਤੇ ਫਿਰ ਉਹ ਹਮੇਸ਼ਾ ਸਤਿਗੁਰੂ ਪਾਤਸ਼ਾਹ ਮਹਾਰਾਜ ਦੇ ਚਰਨਾਂ ਦੇ ਵਿੱਚ ਇਹ ਬੰਦਨਾ ਕਰਨਾ ਕਰਦੇ ਨੇ। ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜੀ ਅਗਲੀ ਪੰਕਤੀ ਦੇ ਵਿੱਚ ਸਮਝਾਉਣਾ ਕਰ ਰਹੇ ਨੇ, ਹਰ ਹਰ ਰਤਨ ਰਤਨ ਹਰ ਨੀਕੋ, ਗੁਰ ਸਤਿਗੁਰ ਦਾਨ ਦਿਵਾਇਓ। ਸਤਿਗੁਰੂ ਪਾਤਸ਼ਾਹ ਮਹਾਰਾਜ ਨੇ ਕਿਰਪਾ ਕਰ ਦਿੱਤੀ ਹੈ, ਆਪਣੇ ਨਾਮ ਦੀ ਜਿਹੜੀ ਦਾਤ ਬਖਸ਼ ਦਿੱਤੀ ਹੈ। ਹਿਰਦੇ ਦੇ ਵਿੱਚ ਉਸ ਪਰਮਾਤਮਾ ਦਾ ਨਾਮ ਜਿਹੜਾ ਉਹ ਟਿਕ ਗਿਆ ਹੈ, ਵਸ ਗਿਆ ਹੈ। ਉਸ ਅਕਾਲ ਪੁਰਖ ਵਾਹਿਗੁਰੂ ਨੂੰ ਹਮੇਸ਼ਾ ਉੱਠਦਿਆਂ ਬਹਿੰਦਿਆਂ ਜਿਹੜਾ ਉਹ ਧਿਆਉਂਦੇ ਨੇ। ਤੇ ਪਾਤਸ਼ਾਹ ਮਹਾਰਾਜ ਜੀ ਅਗਲੀ ਪੰਕਤੀ ਦੇ ਵਿੱਚ ਸਮਝਾਉਣਾ ਕਰਦੇ ਨੇ, ਸਿਮਰ ਸੁਆਮੀ ਸਤਿਗੁਰ ਆਪਣਾ, ਕਿ ਉਸ ਪਰਮਾਤਮਾ ਨੂੰ ਹਮੇਸ਼ਾ ਜਿਹੜਾ ਉਹ ਸਿਮਰਨਾ ਕਰ, ਸੁਆਮੀ ਨੂੰ ਸਿਮਰਨਾ ਕਰ, ਜਿਸ ਦੀ ਕਿਰਪਾ ਦੇ ਨਾਲ ਤੇਰੇ ਆਰੰਭੇ ਹੋਏ ਕਾਰਜਾਂ ਦੇ ਵਿੱਚ ਉਸ ਪਰਮਾਤਮਾ ਨੇ ਤੈਨੂੰ ਜਿਹੜੀ ਸਫਲਤਾ ਬਖਸ਼ਣਾ ਕਰਨੀ ਹੈ। ਤੇ ਪਾਤਸ਼ਾਹ ਮਹਾਰਾਜ ਦੀ ਕਿਰਪਾ ਦੇ ਸਦਕਾ ਅਸੀਂ ਉਸ ਪਰਮਾਤਮਾ ਦੇ ਚਰਨਾਂ ਦੇ ਵਿੱਚ ਆਰਾਧਨਾ ਕਰਦੇ ਹਾਂ, ਬੇਨਤੀ ਕਰਨਾ ਕਰਦੇ ਹਾਂ, ਪਾਤਸ਼ਾਹ ਮਹਾਰਾਜ ਜੀ ਕਿਰਪਾ ਕਰਿਓ, ਅਸੀਂ ਇਹ ਜਿਹੜੇ ਇਹ ਕਾਰਜ ਨੇ ਆਰੰਭੇ ਹੋਏ ਨੇ, ਉਦਾਹਰਨ ਤੌਰ ਤੇ ਦੇਖਣਾ ਕਰੀਏ, ਜੇਕਰ ਅਸੀਂ ਵਿਆਹ ਕਾਰਜ ਕਰਨਾ ਕਰਦੇ ਹਾਂ ਤੇ ਤਾਂ ਵੀ ਜਿਹੜਾ ਉਸ ਪਰਮਾਤਮਾ ਦੇ ਚਰਨਾਂ ਦੇ ਵਿੱਚ ਅਰਦਾਸ ਬੰਦਨਾ ਕਰਦੇ ਹਾਂ। ਵਿਦੇਸ਼ ਕਾਰਜ ਹੋਣ, ਕੋਈ ਹੋਰ ਕਾਰਜ ਹੋਵੇ, ਤਾਂ ਵੀ ਜਿਹੜਾ ਉਸ ਪਰਮਾਤਮਾ ਦੇ ਚਰਨਾਂ ਦੇ ਵਿੱਚ ਬੰਦਨਾ ਕਰਨਾ ਕਰਦੇ ਹਾਂ। ਪਾਤਸ਼ਾਹ ਮਹਾਰਾਜ ਜੀ ਕਿਰਪਾ ਕਰਨਾ ਕਰਦੇ ਨੇ, ਸਮਝਾਉਣਾ ਕਰਨਾ ਕਰਦੇ ਨੇ, ਬੰਦਨਾ ਹਰ ਬੰਦਨਾ ਗੁਣ ਗਾਵੋ ਗੋਪਾਲ ਰਾਏ। ਹਮੇਸ਼ਾ ਉਸ ਪਰਮਾਤਮਾ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰ ਕਰਕੇ ਉਸ ਅਕਾਲ ਪੁਰਖ ਵਾਹਿਗੁਰੂ ਦੇ ਆਪਣੇ ਕਾਰਜਾਂ ਦੇ ਵਿੱਚ ਆਪਾਂ ਜਿਹੜੇ ਉਹ ਸਫਲਤਾ ਉਹ ਪਰਮਾਤਮਾ ਬਖਸ਼ਣਾ ਕਰਦਾ ਹੈ। ਤੇ ਪਾਤਸ਼ਾਹ ਮਹਾਰਾਜ ਜੀ ਧੰਨ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜੀ ਸਮਝਾਉਣਾ ਕਰਦੇ ਨੇ ਕਿ ਜਿਨ੍ਹਾਂ ਨੇ ਉਸ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਦੇ ਨਿਆਈ ਆਪਣੇ ਮਨ ਹਿਰਦੇ ਰੂਪੀ ਦੇ ਵਿੱਚੋਂ ਹਨੇਰਾ ਜਿਹੜਾ ਦੂਰ ਕਰ ਲਿਆ ਹੈ, ਰਤਨ ਜਿਹੜਾ ਲੱਭ ਲਿਆ ਹੈ, ਸਤਿਗੁਰੂ ਪਾਤਸ਼ਾਹ ਮਹਾਰਾਜ ਮਿਲਣ ਵਾਸਤੇ, ਤੇ ਫਿਰ ਪਾਤਸ਼ਾਹ ਮਹਾਰਾਜ ਜੀ ਕਿਰਪਾ ਕਰ ਦਿੰਦੇ ਨੇ ਆਪਣੇ ਸੇਵਕਾਂ ਦੇ ਆਰੰਭੇ ਹੋਏ ਕਾਰਜਾਂ ਦੇ ਵਿੱਚ ਉਹ ਅਕਾਲ ਪੁਰਖ ਵਾਹਿਗੁਰੂ ਜੀ ਆਪ ਕਿਰਪਾ ਕਰਕੇ ਕਾਰਜਾਂ ਦੇ ਵਿੱਚ ਉਹ ਸਫਲਤਾ ਬਖਸ਼ ਦਿੰਦਾ ਹੈ।
ਸਿਮਰ ਸੁਆਮੀ ਸਤਿਗੁਰ ਆਪਣਾ, ਕਾਰਜ ਸਫਲ ਹਮਾਰੇ। ਬਾਣੀ ਦੇ ਅੰਦਰ ਵੀ ਪੜ੍ਹਨਾ ਕਰਦੇ ਆ, ਵਿੱਚ ਕਰਤਾ ਪੁਰਖ ਖਲੋਵਾ, ਵਾਲ ਨਾ ਵਿੰਗਾ ਹੋਵਾ। ਅਨੇਕਾਂ ਤਰ੍ਹਾਂ ਦੇ ਪਾਤਸ਼ਾਹ ਮਹਾਰਾਜ ਦੀ ਕਿਰਪਾ ਦੇ ਸਦਕਾ ਉਹ ਸ਼ਬਦ ਜਿਹੜੇ ਗੁਰਬਾਣੀ ਦੇ ਵਿੱਚੋਂ ਆਪਾਂ ਪੜ੍ਹਨਾ ਕਰਦੇ ਆ ਕਿ ਕਿਸੇ ਤਰ੍ਹਾਂ ਪਾਤਸ਼ਾਹ ਮਹਾਰਾਜ ਜੀ ਕਿਰਪਾ ਕਰਕੇ ਸਾਨੂੰ ਆਪਣੇ ਨਾਮ ਦੀ ਦਾਤ ਵੀ ਦੇ ਦੇਣ ਤੇ ਆਰੰਭੇ ਹੋਏ ਕਾਰਜਾਂ ਦੇ ਵਿੱਚ ਸਫਲਤਾ ਬਖਸ਼ ਦੇਣ। ਤੇ ਫਿਰ ਪਾਤਸ਼ਾਹ ਮਹਾਰਾਜ ਜੀ ਕਿਰਪਾ ਕਰਕੇ ਹਮੇਸ਼ਾ ਆਪਣੇ ਜਿਹੜੇ ਸੇਵਕਾਂ ਦੇ ਉਹ ਆਰੰਭੇ ਹੋਏ ਕਾਰਜਾਂ ਦੇ ਵਿੱਚ ਉਹ ਸਫਲਤਾ ਬਖਸ਼ਣਾ ਕਰਦੇ ਨੇ। ਤੇ ਜਿਨ੍ਹਾਂ ਨੇ ਫਿਰ ਉਸ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਦੇ ਨਿਆਈ ਨਾਮ ਦੇ ਨਾਲ ਜੁੜਨਾ ਕੀਤਾ ਹੈ, ਸੁਣ ਮਨ ਅਕਥ ਕਥਾ ਹਰ ਨਾਮ, ਹਮੇਸ਼ਾ ਉਸ ਅਕਾਲ ਪੁਰਖ ਵਾਹਿਗੁਰੂ ਦੇ ਸ਼ਬਦ ਦੇ ਨਾਲ ਪ੍ਰੀਤ ਪਾਉਣੀ ਕੀਤੀ ਹੈ, ਕਥਾ ਨੂੰ ਸਰਵਣ ਕਰਨਾ ਕੀਤਾ ਹੈ, ਸਾਧ ਸੰਗਤ ਦੀਆਂ ਘੜੀਆਂ ਨੂੰ ਮਾਣਨਾ ਕੀਤਾ ਹੈ, ਤੇ ਫਿਰ ਪਾਤਸ਼ਾਹ ਮਹਾਰਾਜ ਜੀ ਕਿਰਪਾ ਕਰ ਦਿੰਦੇ ਨੇ, ਰਿੱਧ ਵੀ ਬਖਸ਼ ਦਿੰਦੇ ਨੇ, ਬੁੱਧ ਵੀ ਬਖਸ਼ ਦਿੰਦੇ ਨੇ ਤੇ ਸਿੱਧ ਵੀ ਬਖਸ਼ ਦਿੰਦੇ ਨੇ। ਤੇ ਅਨੇਕਾਂ ਤਰ੍ਹਾਂ ਦੇ ਜਿਹੜੇ ਸੁੱਖ ਨੇ ਉਹ ਮਨੁੱਖ ਪਾ ਲੈਂਦਾ ਹੈ ਜਦੋਂ ਭੱਜ ਕੇ ਉਸ ਅਕਾਲ ਪੁਰਖ ਵਾਹਿਗੁਰੂ ਦੇ ਹਰੀ ਦੇ ਨਾਮ ਦੇ ਨਾਲ ਜੁੜ ਜਾਂਦਾ ਹੈ, ਹਮੇਸ਼ਾ ਜਪਣਾ ਕਰਦਾ ਹੈ ਗੁਰਮਤਿ ਹਰ ਰਾਮ ਰਾਮ। ਜਦੋਂ ਉਸ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਦੇ ਨਿਆਈ ਰਾਮ ਨਾਮ ਨੂੰ ਜਪਣਾ ਕਰਦਾ ਹੈ, ਧਿਆਉਣਾ ਕਰਦਾ ਹੈ, ਤੇ ਫਿਰ ਪਾਤਸ਼ਾਹ ਮਹਾਰਾਜ ਜੀ ਆਪਣੇ ਸੇਵਕਾਂ ਦੀ ਲਾਜ ਪਤ ਆਪ ਰੱਖਣਾ ਕਰਦੇ ਨੇ। ਰਹਾਉ। ਫਿਰ ਪਾਤਸ਼ਾਹ ਮਹਾਰਾਜ ਜੀ ਅਗਲੀ ਪੰਕਤੀ ਦੇ ਵਿੱਚ ਸਮਝਾਉਣਾ ਕਰ ਰਹੇ ਨੇ, ਪੁੰਨ ਦਾਨ ਪੂਜਾ ਪਰਮੇਸ਼ਰ, ਹਰ ਕੀਰਤ ਤਤ ਵਿਚਾਰੇ। ਪਾਤਸ਼ਾਹ ਮਹਾਰਾਜ ਜੀ ਫਿਰ ਕਿਰਪਾ ਕਰ ਦਿੰਦੇ ਨੇ, ਜਿੱਥੇ ਉਸ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਦੇ ਸਦਕਾ ਪੁੰਨ ਦਾਨ ਵੀ ਜਿਹੜਾ ਮਨੁੱਖ ਕਰਦਾ ਹੈ, ਪੂਜਾ ਕਰਨਾ ਕਰਦਾ ਹੈ, ਪਰਮੇਸ਼ਰ ਦੀ ਕਿਰਤੀ ਕਰਨਾ ਕਰਦਾ ਹੈ, ਤੇ ਮਨ ਹਿਰਦੇ ਰੂਪੀ ਦੇ ਵਿੱਚ ਕਿਰਤ ਕਰਦਿਆਂ ਹੋਇਆਂ ਵੀ ਉਸ ਅਕਾਲ ਪੁਰਖ ਵਾਹਿਗੁਰੂ ਨੂੰ ਧਿਆਉਂਦਾ ਹੈ। ਕਿਸੇ ਦੇ ਪਾਸੋਂ ਵੀ ਕਿਸੇ ਤਰ੍ਹਾਂ ਦਾ ਫਰੇਬ ਜਿਹੜਾ ਉਹ ਕਰਕੇ ਕੀਰਤਨ ਦੇ ਵਿੱਚ ਵਾਧੇ ਨਹੀਂ ਕਰਨਾ ਕਰਦਾ। ਹਮੇਸ਼ਾ ਜਿਹੜਾ ਉਹ ਥੋੜੇ ਦੇ ਵਿੱਚ ਰਹਿ ਕਰਕੇ ਉਸ ਅਕਾਲ ਪੁਰਖ ਵਾਹਿਗੁਰੂ ਦਾ ਸ਼ੁਕਰਾਨਾ ਕਰਨਾ ਕਰਦਾ ਹੈ, ਤੇ ਨਾਲ ਹੀ ਉਹ ਪ੍ਰਮਾਤਮਾ ਦੀ ਕਿਰਪਾ ਦੇ ਸਦਕਾ ਪੁੰਨ ਦਾਨ ਵੀ ਕਰਨਾ ਕਰਦਾ ਹੈ ਤੇ ਪੂਜਾ ਕਰਨਾ ਕਰਦਾ ਹੈ ਅਕਾਲ ਪੁਰਖ ਵਾਹਿਗੁਰੂ ਦੀ, ਆਰਾਧਨਾ ਕਰਨਾ ਕਰਦਾ ਹੈ। ਹਮੇਸ਼ਾ ਉਸ ਅਕਾਲ ਪੁਰਖ ਵਾਹਿਗੁਰੂ ਦੇ ਨਾਮ ਦੇ ਨਾਲ ਜਿੱਥੇ ਜੁੜਨਾ ਕਰਦਾ ਹੈ, ਉੱਥੇ ਪਰਮਾਤਮਾ ਦੀ ਜਿਹੜੀ ਕਿਰਤ ਵਿਰਤ ਦੀ ਦਸਾਂ ਨੌਆਂ ਦੀ ਕਿਰਤ ਕਮਾਈ ਹੈ, ਉਸ ਨੂੰ ਵੀ ਜਿਹੜਾ ਉਹ ਕਰਨਾ ਕਰਦਾ ਹੈ।
ਤੇ ਮਨ ਹਿਰਦੇ ਰੂਪੀ ਦੇ ਵਿੱਚ ਉਸ ਪਰਮਾਤਮਾ ਦੇ ਨਾਮ ਨੂੰ ਜਿਹੜਾ ਧਿਆਉਣਾ ਕਰਦਾ ਹੈ, ਤੇ ਪਾਤਸ਼ਾਹ ਮਹਾਰਾਜ ਜੀ ਫਿਰ ਕਿਰਪਾ ਕਰ ਦਿੰਦੇ ਨੇ। ਜਿਨ੍ਹਾਂ ਨੇ ਉਸ ਅਕਾਲ ਪੁਰਖ ਵਾਹਿਗੁਰੂ ਦੇ ਕਿਰਪਾ ਦੇ ਨਿਆਈ ਧਨ ਪੁੰਨ ਦਾਨ ਜਿਹੜਾ ਕਰਨਾ ਕੀਤਾ ਹੈ, ਮਨ ਹਿਰਦੇ ਰੂਪੀ ਦੇ ਵਿੱਚ ਕੀਰਤੀ ਕਰਨਾ ਕੀਤੀ ਹੈ, ਤੇ ਫਿਰ ਪਾਤਸ਼ਾਹ ਮਹਾਰਾਜ ਜੀ ਸਮਝਾਉਣਾ ਕਰਦੇ ਨੇ, ਕਹਿਣਾ ਕਰਦੇ ਨੇ ਕਿ ਜਿਨ੍ਹਾਂ ਨੇ ਉਸ ਅਕਾਲ ਪੁਰਖ ਵਾਹਿਗੁਰੂ ਦੀ ਆਰਾਧਨਾ ਕੀਤਾ ਹੈ ਮਨ ਹਿਰਦੇ ਰੂਪੀ ਦੇ ਵਿੱਚ, ਜਨ ਨਾਨਕ ਕੋ ਹਰ ਭੇਟੇ ਸੁਆਮੀ ਦੁਖ ਹਉਮੈ ਰੋਗ ਗਵਾਇਆ। ਪਾਤਸ਼ਾਹ ਮਹਾਰਾਜ ਜੀ ਕਿਰਪਾ ਕਰ ਦਿੰਦੇ ਨੇ, ਫਿਰ ਉਹਨਾਂ ਦੇ ਜਿਹੜੇ ਦੁੱਖ ਦਲਿੱਦਰ ਹੁੰਦੇ ਨੇ ਉਹ ਪਰਮਾਤਮਾ ਆਪ ਜਿਹੜਾ ਉਹ ਦੂਰ ਕਰ ਦਿੰਦਾ ਹੈ। ਜਦੋਂ ਉਸ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਦੇ ਨਾਲ ਸੰਤ ਜਨਾਂ ਦੇ ਨਾਲ ਮਿਲ ਗਏ, ਜਿਨ੍ਹਾਂ ਨੇ ਉਸ ਅਕਾਲ ਪੁਰਖ ਵਾਹਿਗੁਰੂ ਨੂੰ ਉਹ ਆਰਾਧਨਾ ਕੀਤਾ ਹੈ, ਜਦੋਂ ਅਰਾਧ ਕੇ ਉਸ ਅਕਾਲ ਪੁਰਖ ਵਾਹਿਗੁਰੂ ਦੇ ਨਾਮ ਦੇ ਨਾਲ ਜੁੜ ਕੇ ਇੱਕ ਮਿੱਕ ਹੋ ਗਏ ਨੇ, ਸ਼ਬਦ ਦੇ ਨਾਲ ਪ੍ਰੀਤ ਪੈ ਗਈ ਹੈ, ਤੇ ਫਿਰ ਉਹ ਪੜ੍ਹਨਾ ਕਰਦੇ ਨੇ, ਗੁਣ ਗਾਵਤ ਅਤੁਲ ਸੁਖ ਪਾਇਆ ਠਾਕੁਰ ਅਗਮ ਪਾਰੇ। ਹੁਣ ਜਿਹੜੇ ਉਸ ਅਕਾਲ ਪੁਰਖ ਵਾਹਿਗੁਰੂ ਦੇ ਗੁਣਾਂ ਦੇ ਨਾਲ ਜਿਹੜੀ ਉਹ ਪ੍ਰੀਤ ਪਾ ਲਈ ਹੈ। ਧੰਨ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਜਦੋਂ ਬੀਬੀ ਅਮਰੇ ਜੀ ਦੇ ਪਾਸੋਂ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਦੀ ਬਾਣੀ ਦੇ ਜਿਹੜੇ ਬੋਲ ਨੇ ਬੀਬੀ ਅਮਰੋ ਜੀ ਉਚਾਰਨ ਕਰ ਰਹੇ ਨੇ, ਪੜ੍ਹਨਾ ਕਰਦੇ ਨੇ, ਤੇ ਧੰਨ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਦੇ ਜਦੋਂ ਕੰਨਾਂ ਦੇ ਵਿੱਚ ਇਹ ਪਿਆਰੇ ਬੋਲ ਪੈਂਦੇ ਨੇ ਪਰਮਾਤਮਾ ਦੇ, ਤੇ ਫਿਰ ਬੀਬੀ ਅਮਰੋ ਜੀ ਤੋਂ ਪੁੱਛਣਾ ਕਰਦੇ ਨੇ ਕਿ ਤੁਸੀਂ ਜਿਹੜੇ ਇਹ ਕਿਹੜੇ ਪ੍ਰਭੂ ਦੇ ਜਿਹੜੇ ਗੁਣ ਜਿਹੜੇ ਉਹ ਗਾ ਰਹੇ ਹੋ? ਤੇ ਬੀਬੀ ਅਮਰੋ ਜੀ ਆਖਣਾ ਕਰਦੇ ਨੇ, ਇਹ ਜਿਹੜੇ ਸ਼ਬਦ ਨੇ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਦੇ ਮੁਖ ਤੋਂ ਉਚਾਰਨ ਕੀਤੇ ਹੋਏ ਨੇ, ਜਿਹੜੇ ਸਤਿਗੁਰੂ ਪਾਤਸ਼ਾਹ ਮਹਾਰਾਜ ਦੀ ਕਿਰਪਾ ਦੇ ਨਿਆਈ ਸ਼ਬਦ ਦੇ ਜਰੀਏ ਮੈਂ ਉਸ ਅਕਾਲ ਪੁਰਖ ਵਾਹਿਗੁਰੂ ਦੇ ਗੁਣਾਂ ਨੂੰ ਜਿਹੜਾ ਆਪਣੇ ਮਨ ਹਿਰਦੇ ਰੂਪੀ ਦੇ ਵਿੱਚ ਉਤਾਰਨ ਕਰ ਰਹੀ ਹਾਂ। ਹੁਣ ਗੁਣਾਂ ਦੀ ਜਿਹੜੀ ਗੱਲ ਆ ਗਈ ਹੈ, ਤੇ ਪਾਤਸ਼ਾਹ ਮਹਾਰਾਜ ਦੇ ਗੁਣਾਂ ਤੋਂ ਸੁੱਖ ਜਿਹੜੇ ਉਹ ਹਮੇਸ਼ਾ ਜਿਹੜੇ ਉਹ ਪਾਉਣੇ ਕੀਤੇ ਨੇ ਸ਼ਬਦ ਦੇ ਨਾਲ ਪ੍ਰੀਤ ਪਾ ਕੇ। ਤੇ ਧੰਨ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਬੀਬੀ ਅਮਰੋ ਜੀ ਦੇ ਕੋਲ ਜਿਹੜੀ ਆਪਣੀ ਫਰਿਆਦ ਜਿਹੜੀ ਰੱਖਣਾ ਕਰਨਾ ਕਰਦੇ ਨੇ ਕਿ ਕਿਰਪਾ ਕਰੋ ਮੈਨੂੰ ਆਪ ਜੀ ਧੰਨ ਗੁਰੂ ਅੰਗਦ ਦੇਵ ਪਾਤਸ਼ਾਹ ਮਹਾਰਾਜ ਜੀ ਦੇ ਚਰਨਾਂ ਦੇ ਨਾਲ ਜੋੜ ਦਿਓ।
ਹੁਣ ਜਦੋਂ ਸਤਿਗੁਰੂ ਪਾਤਸ਼ਾਹ ਮਹਾਰਾਜ ਦੀ ਕਿਰਪਾ ਰਹਿਮਤ ਹੁੰਦੀ ਹੈ, ਜਦੋਂ ਮਨ ਹਿਰਦੇ ਰੂਪੀ ਦੇ ਵਿੱਚੋਂ ਅਨੇਕਾਂ ਦੁਨਿਆਵੀ ਪਦਾਰਥਾਂ ਨੂੰ ਛੱਡ ਕਰਕੇ, ਅਨੇਕਾਂ ਪ੍ਰਮਾਤਮਾ ਨੂੰ ਛੱਡ ਕਰਕੇ, ਤੀਰਥਾਂ ਨੂੰ ਛੱਡ ਕਰਕੇ ਧੰਨ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਦੇ ਖਡੂਰ ਸਾਹਿਬ ਦੀ ਧਰਤੀ ਤੇ ਉੱਪਰ ਜਾ ਕਰਕੇ ਧੰਨ ਗੁਰੂ ਅੰਗਦ ਦੇਵ ਪਾਤਸ਼ਾਹ ਮਹਾਰਾਜ ਦੇ ਚਰਨਾਂ ਦੇ ਵਿੱਚ ਨਿਸ਼ਾਵਰ ਆਪਣਾ ਸਾਰਾ ਤਨ ਤੇ ਮਨ ਜਿਹੜਾ ਨਿਸ਼ਾਵਰ ਕਰ ਦਿੰਦੇ ਨੇ ਤੇ ਉਸ ਅਕਾਲ ਪੁਰਖ ਵਾਹਿਗੁਰੂ ਦੇ ਗੁਣਾਂ ਦੀ ਕੀਰਤੀ ਕਰਦੇ ਹੋਏ, ਸੇਵਾ ਸਿਮਰਨ ਕਰਦੇ ਹੋਏ ਧੰਨ ਗੁਰੂ ਅੰਗਦ ਦੇਵ ਪਾਤਸ਼ਾਹ ਮਹਾਰਾਜ ਦੇ ਹੋ ਕਰਕੇ ਰਹਿ ਜਾਂਦੇ ਨੇ, ਇੱਕ ਦੇ ਹੋ ਕਰਕੇ ਰਹਿ ਜਾਂਦੇ ਨੇ, ਜਿੱਥੇ ਹਰ ਸਾਲ ਗੰਗਾ ਦੀ ਯਾਤਰਾ ਨੂੰ ਜਾਇਆ ਕਰਦੇ ਸਨ, ਪਰ ਕੁਝ ਵੀ ਜਿਹੜਾ ਉਹ ਪ੍ਰਾਪਤ ਨਹੀਂ ਹੋਇਆ। ਜਦੋਂ ਇੱਕ ਦਿਨ ਭੁੱਖਾ ਸਾਧੂ ਭੋਜਨ ਛਕਣ ਵਾਸਤੇ ਆਉਂਦਾ ਹੈ ਤੇ ਆਖਣਾ ਕਰਦਾ ਕਿ ਮੈਂ ਜਿਹੜਾ ਇੱਕ ਜਿਹੜੇ ਗੁਰੂ ਅਨੁਜਾਈ ਤੋਂ ਜਿਹੜਾ ਇਹ ਪ੍ਰਸ਼ਾਦਾ ਜਿਹੜਾ ਛਕਣਾ ਕੀਤਾ ਹੈ, ਭੋਜਨ ਛਕਣਾ ਕੀਤਾ ਹੈ, ਤੇ ਧੰਨ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਫੇਰ ਜਦੋਂ ਸਤਿਗੁਰੂ ਪਾਤਸ਼ਾਹ ਮਹਾਰਾਜ ਦੇ ਚਰਨਾਂ ਦੇ ਵਿੱਚ ਆਉਂਦੇ ਨੇ ਤੇ ਫਿਰ ਜਿਹੜਾ ਅਨੇਕਾਂ ਤਰ੍ਹਾਂ ਦੇ ਜਿਹੜੇ ਸੁੱਖ ਨੇ ਉਹ ਪਾਉਂਦੇ ਨੇ। ਜਦੋਂ ਸਤਿਗੁਰੂ ਪਾਤਸ਼ਾਹ ਮਹਾਰਾਜ ਦੀ ਕਿਰਤੀ ਦੇ ਨਾਲ ਜੁੜ ਜਾਂਦੇ ਨੇ, ਧੰਨ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਜਦੋਂ ਬਾਣੀ ਦੇ ਵਿੱਚ, ਸੇਵਾ ਦੇ ਵਿੱਚ ਨਿਰਪੱਖ ਹੋ ਕਰਕੇ ਸਤਿਗੁਰੂ ਪਾਤਸ਼ਾਹ ਮਹਾਰਾਜ ਦੇ ਚਰਨਾਂ ਦੇ ਨਾਲ ਪ੍ਰੀਤੀ ਪਾ ਲੈਂਦੇ ਨੇ ਤੇ ਫਿਰ ਉਸ ਅਕਾਲ ਪੁਰਖ ਵਾਹਿਗੁਰੂ ਦੇ ਗੁਣਾਂ ਨੂੰ ਜਿਹੜਾ ਗਾਉਂਦੇ ਹੋਏ ਅਤੁੱਲ ਅਨੇਕਾਂ ਤਰ੍ਹਾਂ ਦੇ ਜਿਹੜੇ ਸੁੱਖ ਨੇ ਉਹ ਪਾ ਲੈਂਦੇ ਨੇ ਤੇ ਠਾਕੁਰ ਅਗਮ ਅਪਾਰੀ। ਹੁਣ ਜਿਹੜੇ ਸਤਿਗੁਰੂ ਪਾਤਸ਼ਾਹ ਮਹਾਰਾਜ ਦੀ ਕਿਰਪਾ ਦੇ ਸਦਕਾ ਠਾਕੁਰ ਨੇ ਬਖਸ਼ੇ ਹੋਏ ਭੰਡਾਰੇ ਨੇ, ਉਹਨਾਂ ਦੇ ਨਾਮ ਦੇ ਨਾਲ ਪ੍ਰੀਤ ਪਾ ਕਰਕੇ ਉਸ ਅਕਾਲ ਪੁਰਖ ਵਾਹਿਗੁਰੂ ਦੇ ਸ਼ਬਦ ਦੇ ਨਾਲ ਇੱਕਮਿਕ ਹੋ ਜਾਂਦੇ ਨੇ। ਧੰਨ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਜਦੋਂ ਸੇਵਾ ਦੇ ਵਿੱਚ ਪਰਪੱਕ ਸਨ ਤੇ ਪਾਤਸ਼ਾਹ ਮਹਾਰਾਜ ਜੀ ਨੇ ਫਿਰ ਕਿਰਪਾ ਕਰ ਦਿੱਤੀ, ਉਹਨਾਂ ਨੂੰ ਗੁਰਗੱਦੀ ਦੇ ਉੱਪਰ ਬਿਠਾਉਣਾ ਕੀਤਾ ਹੈ। ਸਿੱਖ ਧਰਮ ਦਾ ਜਿਹੜਾ ਅਗਲਾ ਮੋਢੀ ਬਾਨੀ ਜਿਹੜਾ ਬਣਾਉਣਾ ਕੀਤਾ ਹੈ। ਤੇ ਇਸੇ ਤਰ੍ਹਾਂ ਹੀ ਜਦੋਂ ਠਾਕੁਰ ਨੂੰ ਆਪਣੇ ਸੇਵਕ ਜਨ ਭਾ ਜਾਂਦੇ ਨੇ, ਸ਼ਬਦ ਦੇ ਨਾਲ ਜੁੜ ਜਾਂਦੇ ਨੇ ਜਿਹੜੇ, ਫਿਰ ਉਹ ਅਕਾਲ ਪੁਰਖ ਵਾਹਿਗੁਰੂ ਜੀ ਆਪਣੇ ਸੇਵਕਾਂ ਦੇ ਹਮੇਸ਼ਾ ਆਰੰਭੇ ਹੋਏ ਕਾਰਜਾਂ ਦੇ ਵਿੱਚ ਉਹ ਸਫਲਤਾ ਬਖਸ਼ਣਾ ਕਰ ਦੇਣ ਕਰਨਾ ਕਰਦੇ ਨੇ। ਤੇ ਪਾਤਸ਼ਾਹ ਮਹਾਰਾਜ ਜੀ ਅਖੀਰਲੀਆਂ ਪੰਕਤੀਆਂ ਦੇ ਵਿੱਚ ਸਮਝਾਉਣਾ ਕਰ ਰਹੇ ਨੇ ਕਿ ਜਿਨ੍ਹਾਂ ਨੇ ਉਸ ਪਰਮਾਤਮਾ ਨੂੰ ਆਪਣੇ ਮਨ ਹਿਰਦੇ ਰੂਪੀ ਦੇ ਵਿੱਚ ਧਿਆਉਣਾ ਕੀਤਾ ਹੈ, ਜੋ ਜਨ ਪਾਰ ਬ੍ਰਹਮ ਆਪਣੇ ਕੀਨੇ, ਤਿਨ ਕਾ ਬਹੁਰ ਕਛ ਨਾ ਵਿਚਾਰੇ।
ਹੁਣ ਜਦੋਂ ਪਾਰ ਬ੍ਰਹਮ ਦੇ ਚਰਨਾਂ ਦੇ ਨਾਲ ਜੁੜਨਾ ਕਰਦੇ ਨੇ, ਜੋ ਜਨ ਪਾਰ ਬ੍ਰਹਮ ਆਪਣੇ ਕੀਨੇ, ਤਿਨ ਕਾ ਬਹੁਰ ਕਛ ਨਾ ਵਿਚਾਰੀ। ਫਿਰ ਪਾਤਸ਼ਾਹ ਮਹਾਰਾਜ ਜੀ ਦੀ ਕਿਰਪਾ ਦੇ ਸਦਕਾ ਪਾਰ ਬ੍ਰਹਮ ਆਪਣੇ ਸੇਵਕਾਂ ਨੂੰ ਜਿੱਥੇ ਪ੍ਰੀਤੀ ਬਖਸ਼ਣਾ ਕਰਦਾ ਹੈ, ਉੱਥੇ ਪਰਮਾਤਮਾ ਆਪਣੇ ਚਰਨਾਂ ਦੇ ਨਾਲ ਜੋੜ ਵੀ ਲੈਂਦਾ ਹੈ। ਜਦੋਂ ਚਰਨਾਂ ਦੇ ਨਾਲ ਜੋੜਨਾ ਕਰਦਾ ਹੈ ਤੇ ਫਿਰ ਉਹ ਕਛ ਵੀ ਜਿਹੜਾ ਵਿਚਾਰਨਾ ਨਹੀਂ ਕਰਦੇ। ਜਦੋਂ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਨਾਮ ਦੇ ਨਾਲ ਜੁੜ ਗਏ ਤੇ ਫਿਰ ਪਾਤਸ਼ਾਹ ਮਹਾਰਾਜ ਜੀ ਸਮਝਾਉਣਾ ਕਰ ਰਹੇ ਨੇ, ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ, ਦੀਨ ਬੰਧ ਸਿਮਰੋ ਨਹੀਂ ਕਬਹੂ ਹੋਤ ਜੋ ਸੰਗ ਸਹਾਈ। ਤੇ ਜਿਨ੍ਹਾਂ ਨੇ ਫਿਰ ਮਾਇਆ ਨੂੰ, ਧਨ ਦੌਲਤ ਨੂੰ ਜਿਹੜਾ ਪਿਆਰ ਨਹੀਂ ਕਰਨਾ ਕੀਤਾ, ਲੋਭ ਨਹੀਂ ਕਰਨਾ ਕੀਤਾ, ਫਿਰ ਪਾਤਸ਼ਾਹ ਮਹਾਰਾਜ ਜੀ ਸਮਝਾਉਣਾ ਕਰਦੇ ਨੇ, ਮਗਨ ਰਹਿਓ ਮਾਇਆ ਮੈਂ ਨਿਸ ਦਿਨ ਛੁੱਟੀ ਨਾ ਮਨ ਕੀ ਕਾਈ। ਕਿ ਪਾਤਸ਼ਾਹ ਮਹਾਰਾਜ ਨੇ ਫਿਰ ਮਨ ਹਿਰਦੇ ਰੂਪੀ ਦੇ ਵਿੱਚ ਜਿਹੜਾ ਮਾਇਆ ਦਾ ਜੰਜਾਲ ਜਿਹੜਾ ਬਣਿਆ, ਮਾਇਆ ਦਾ ਜਿਹੜਾ ਜਾਲ ਉਹ ਬਣਿਆ ਹੋਇਆ ਸੀ, ਉਹ ਅਕਾਲ ਪੁਰਖ ਵਾਹਿਗੁਰੂ ਨੇ ਫਿਰ ਕਾਈ ਨੂੰ ਉਸ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਦੇ ਨਿਆਈ ਉਸ ਕਾਈ ਨੂੰ ਜਿਹੜਾ ਉਹ ਦੂਰ ਕਰਨਾ ਕਰ ਦਿੱਤਾ ਹੈ। ਕਾਈ ਨੂੰ ਜਿਹੜਾ ਮਨ ਹਿਰਦੇ ਰੂਪੀ ਦੇ ਵਿੱਚੋਂ ਲਾਹ ਦਿੱਤਾ ਹੈ। ਧਨ ਦੌਲਤ ਨੂੰ ਇਕੱਠੀ ਕਰਨ ਵਾਸਤੇ ਜਿਹੜੀ ਮਾਇਆ ਦਾ ਜਿਹੜਾ ਜੰਜਾਲ ਮਨ ਹਿਰਦੇ ਰੂਪੀ ਦੇ ਵਿੱਚ ਬਣਿਆ ਹੋਇਆ ਸੀ, ਉਸ ਅਕਾਲ ਪੁਰਖ ਵਾਹਿਗੁਰੂ ਨੇ ਫਿਰ ਸ਼ਬਦ ਦੇ ਪ੍ਰੀਤੀ ਬਖਸ਼ ਕੇ ਮਨ ਹਿਰਦੇ ਰੂਪੀ ਦੇ ਵਿੱਚੋਂ ਜਿਹੜਾ ਜਾਲਾ ਹੈ ਉਸ ਨੂੰ ਉਤਾਰ ਦਿੱਤਾ ਹੈ। ਤੇ ਪਾਤਸ਼ਾਹ ਮਹਾਰਾਜ ਜੀ ਫਿਰ ਅਖੀਰਲੀ ਪੰਕਤੀ ਦੇ ਵਿੱਚ ਸਮਝਾਉਣਾ ਕਰਦਾ ਕਰਦੇ ਨੇ, ਕਹੈ ਨਾਨਕ ਅਬ ਨਾ ਹੈ ਅਨੰਤ ਗਤ ਬਿਨ ਹਰ ਕੀ ਸ਼ਰਨਾਈ। ਹੁਣ ਉਸ ਅਕਾਲ ਪੁਰਖ ਵਾਹਿਗੁਰੂ ਨੇ ਜਿੱਥੇ ਆਪਣੇ ਨਾਮ ਦੀ ਪ੍ਰੀਤੀ ਬਖਸ਼ ਦਿੱਤੀ ਹੈ, ਉੱਥੇ ਫਿਰ ਮਨ ਹਿਰਦੇ ਰੂਪੀ ਦੇ ਵਿੱਚੋਂ ਜਿਹੜੀ ਕਾਈ ਜੰਮੀ ਹੋਈ ਹੈ, ਹਨੇਰਾ ਹੋਇਆ ਹੋਇਆ, ਤੇ ਫਿਰ ਉਸ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਦੇ ਸਦਕਾ ਮਨ ਹਿਰਦੇ ਰੂਪੀ ਦੇ ਵਿੱਚ ਜਿਹੜਾ ਉਹ ਚਾਨਣ ਹੋ ਗਿਆ ਹੈ। ਤੇ ਪਾਤਸ਼ਾਹ ਮਹਾਰਾਜ ਜੀ ਅਖੀਰਲੀ ਪੰਕਤੀ ਦੇ ਵਿੱਚ ਸਮਝਾਉਣਾ ਕਰਨਾ ਕਰਦੇ ਨੇ, ਨਾਮ ਰਤਨ ਸੁਣ ਜਪ ਜਪ ਜੀਵਾ। ਹੁਣ ਨਾਮ ਅਮੋਲਕ ਨੂੰ, ਰਤਨ ਨੂੰ ਜਿਹੜਾ ਜਪ ਜਪ ਕੇ ਜਿਹੜਾ ਉਹ ਜੂਣਾ ਕਰਦੇ ਨੇ, ਸੁਣਨਾ ਕਰਦੇ ਨੇ, ਇਹਨਾਂ ਕੰਨਾਂ ਦੇ ਨਾਲ, ਇਹਨਾਂ ਅੱਖਾਂ ਦੇ ਨਾਲ ਉਸ ਅਕਾਲ ਪੁਰਖ ਵਾਹਿਗੁਰੂ ਦੀ ਬਾਣੀ ਦੇ ਸ਼ਬਦ ਨੂੰ ਪੜ੍ਹਨਾ ਕਰਦੇ ਨੇ ਤੇ ਇਸ ਰਸਨਾ ਤੋਂ ਉਸ ਅਕਾਲ ਪੁਰਖ ਵਾਹਿਗੁਰੂ ਦੇ ਗੁਣਾਂ ਦਾ ਜਿਹੜਾ ਉਹ ਖਿਆਨ ਕਰ ਰਹੇ ਨੇ। ਪਰ ਜਿਹੜਾ ਮਨੁੱਖ ਉਹ ਕਦੀ ਵੀ ਜਿਹੜਾ ਉਸ ਅਕਾਲ ਪੁਰਖ ਵਾਹਿਗੁਰੂ ਦੇ ਗੁਣਾਂ ਨੂੰ ਉਹ ਵਡਿਆ ਨਹੀਂ ਸਕਦਾ। ਜਿੰਨੇ ਉਸ ਅਕਾਲ ਪੁਰਖ ਵਾਹਿਗੁਰੂ ਦੇ ਗੁਣ ਬਖਸ਼ ਲਈਏ, ਉਸ ਆਰਾਧਨਾ ਕਰ ਲਈਏ ਗੁਣਾਂ ਦੀ, ਉਤਨੇ ਹੀ ਜਿਹੜੇ ਥੋੜੇ ਨੇ ਉਸ ਅਕਾਲ ਪੁਰਖ ਵਾਹਿਗੁਰੂ ਦੇ ਗੁਣ। ਤੇ ਜਿਨ੍ਹਾਂ ਨੇ ਇਹਨਾਂ ਨੂੰ ਮੰਨ ਲਿਆ, ਗੁਣਾਂ ਦੇ ਨਾਲ ਪ੍ਰੀਤੀ ਪਾ ਲਈ ਹੈ ਤੇ ਨਾਮ ਰਤਨ ਨੂੰ ਸੁਣ ਸੁਣ ਕੇ, ਜਪ ਜਪ ਕੇ ਜਿਹੜਾ ਜਿਉਣਾ ਕਰਦੇ ਨੇ, ਤੇ ਫਿਰ ਪਾਤਸ਼ਾਹ ਮਹਾਰਾਜ ਜੀ ਕਿਰਪਾ ਕਰ ਦਿੰਦੇ ਨੇ, ਉਹਨਾਂ ਨੂੰ ਆਪਣੇ ਚਰਨਾਂ ਦੀ ਜਿੱਥੇ ਪ੍ਰੀਤੀ ਬਖਸ਼ਣਾ ਕਰਦੇ ਨੇ ਤੇ ਮਨ ਹਿਰਦੇ ਰੂਪੀ ਦੇ ਵਿੱਚੋਂ ਜਿਹੜਾ ਕਾਈ ਜੰਮੀ ਹੋਈ ਹੁੰਦੀ ਹੈ ਉਹ ਵੀ ਜਿਹੜੀ ਉਹ ਦੂਰ ਕਰ ਦਿੰਦੇ ਨੇ। ਜੇ ਕੋਈ ਨਿੰਦ ਕਰੇ ਹਰ ਜਨ ਕੀ, ਆਪਣਾ ਗੁਣ ਨਾ ਗਵਾਵੇ। ਤੇ ਫਿਰ ਆਪਣੇ ਹਰੀ ਦੇ ਨਾਮ ਹਮੇਸ਼ਾ ਉਹ ਜੁੜੇ ਰਹਿੰਦੇ ਨੇ, ਕਦੀ ਵੀ ਜਿਹੜਾ ਉਸ ਅਕਾਲ ਪੁਰਖ ਵਾਹਿਗੁਰੂ ਤੋਂ ਦੂਰ ਨਹੀਂ ਹੋਣਾ ਕਰਦੇ ਤੇ ਪੜ੍ਹਨਾ ਕਰਦਾ ਕਰਦੇ ਨੇ। ਵਿਸਰ ਨਾਹੀ ਦਾਤਾਰ ਆਪਣਾ ਨਾਮ ਦਿਓ, ਗੁਣ ਗਾਵਾਂ ਦਿਨ ਰਾਤ ਨਾਨਕ ਚਾਉ ਇਹੋ। ਗੁਰੂ ਪਾਤਸ਼ਾਹ ਮਹਾਰਾਜ ਦੇ ਹਮੇਸ਼ਾ ਉਹ ਚਰਨਾਂ ਦੇ ਨਾਲ ਜੁੜੇ ਰਹਿੰਦੇ ਨੇ, ਹਮੇਸ਼ਾ ਉਸ ਅਕਾਲ ਪੁਰਖ ਵਾਹਿਗੁਰੂ ਦੀ ਆਰਾਧਨਾ ਕਰਨਾ ਕਰਦੇ ਨੇ। ਨਾਮ ਰਤਨ ਸੁਣ ਜਪ ਜਪ ਜੀਵਾ, ਹਰ ਨਾਨਕ ਕੰਠ ਮਝਾਰੇ। ਤੇ ਪਾਤਸ਼ਾਹ ਮਹਾਰਾਜ ਜੀ ਫਿਰ ਕਿਰਪਾ ਕਰਕੇ ਆਪਣੇ ਸੇਵਕਾਂ ਨੂੰ ਜਿਹੜਾ ਆਪਣੇ ਚਰਨਾਂ ਦੀ ਉਹ ਪ੍ਰੀਤੀ ਬਖਸ਼ ਦਿੰਦੇ ਨੇ। ਤੇ ਜਿਨ੍ਹਾਂ ਨੇ ਉਸ ਅਕਾਲ ਪੁਰਖ ਵਾਹਿਗੁਰੂ ਦਾ ਓਟ ਆਸਰਾ ਲੈਂਦੇ ਆਪਣੇ ਕਾਰਜ ਜਿਹੜੇ ਉਹ ਕਰਵਾਉਣਾ ਕੀਤੇ ਨੇ, ਉਸ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਦੇ ਵਿੱਚ ਬੰਦਨਾ ਕਰਕੇ, ਅਰਦਾਸ ਕਰਕੇ ਫਿਰ ਪਾਤਸ਼ਾਹ ਮਹਾਰਾਜ ਜੀ ਆਪਣੇ ਸੇਵਕਾਂ ਦੇ ਆਰੰਭੇ ਹੋਏ ਕਾਰਜ ਆਪ ਜਿਹੜਾ ਉਹ ਕਰਨਾ ਕਰਦਾ ਹੈ। ਬਾਣੀ ਦੇ ਅੰਦਰ ਵੀ ਪੜ੍ਹਨਾ ਕਰਦਿਆਂ ਕੀਤਾ ਲੋੜੀਐ ਕੰਮ ਸੋ ਹਰ ਪੈ ਆਖੀਐ, ਕਾਰਜ ਦਿਓ ਸਵਾਰ ਸਤਿਗੁਰ ਸੱਚ ਸਾਖੀਐ। ਸੰਤਾਂ ਸੰਗ ਨਿਦਾਨ ਅੰਮ੍ਰਿਤ ਚਾਖੀਐ, ਭੈ ਭੰਜਨ ਮਿਹਰਬਾਨ ਦਾਸ ਕੀ ਰਾਖੀਐ। ਨਾਨਕ ਹਰ ਗੁਣ ਗਾਏ ਅਲਖ ਪ੍ਰਭ ਲਾਖੀਐ। ਪਾਤਸ਼ਾਹ ਮਹਾਰਾਜ ਜੀ ਕਿਰਪਾ ਕਰਨ, ਸਾਨੂੰ ਵੀ ਜਿਹੜੇ ਆਪਣੇ ਨਾਮ ਦੀ ਦਾਤ ਬਖਸ਼ ਦੇਣ, ਤਾਂ ਕਿ ਸਾਨੂੰ ਵੀ ਜਿਹੜਾ ਇਹ ਪਤਾ ਲੱਗ ਸਕੇ ਕਿ ਉਸ ਅਕਾਲ ਪੁਰਖ ਵਾਹਿਗੁਰੂ ਨੇ ਜਿੱਥੇ ਕਿਰਪਾ ਕਰਨੇ ਕਰਨੀ ਹੈ, ਆਪਣੇ ਸੇਵਕਾਂ ਦੇ ਕਾਰਜਾਂ ਦੇ ਵਿੱਚ ਸਫਲਤਾ ਬਖਸ਼ਣਾ ਕਰਨੀ ਹੈ, ਉਸ ਅਕਾਲ ਪੁਰਖ ਵਾਹਿਗੁਰੂ ਦਾ ਸ਼ੁਕਰਾਨਾ ਵੀ ਕਰਨਾ ਕਰੀਏ। ਤੇ ਪਾਤਸ਼ਾਹ ਮਹਾਰਾਜ ਦੀ ਸ਼ਬਦ ਦੀ ਵਿਚਾਰ ਕਰਦਿਆਂ ਪਾਸੋਂ ਅਨੇਕਾਂ ਹੀ ਪ੍ਰਕਾਰ ਦੀਆਂ ਭੁੱਲਾਂ ਹੋ ਜਾਂਦੀਆਂ ਨੇ। ਗੁਰੂ ਅਤੇ ਗੁਰੂ ਦੀ ਸੰਗਤ ਬਖਸ਼ਣ ਯੋਗ ਹੈ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।